ਕੀ ਹਾਲ ਚਾਲ ਹੈ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵਾਂਗੇ, ਚੜ੍ਹਦੀ ਕਲਾ ਵਿੱਚ ਹੋਵਾਂਗੇ। ਲਓ ਜੀ, ਕਰੋ ਨੋਟ ਦੋ ਤੇ ਤਿੰਨ ਜੁਲਾਈ ਨੂੰ ਉੱਡੀਆਂ ਬਾਜ਼ੀਆਂ ਦਾ ਰਿਜ਼ਲਟ। ਦੇਖੋ ਕਿਹੜਾ ਬਾਜੀ ਮਾਰ ਗਿਆ। ਪਹਿਲੀ ਬਾਜੀ ਪਿੰਡ ਜਨੇਤਪੁਰਾ, ਐਂਟਰੀ ਫੀਸ ਬਾਰਾਂ ਸੌ, ਕੁੱਲ ਕਬੂਤਰ ਉੱਡੇ ਇੱਥੇ ਅਠਾਸੀ, ਨੌ ਕਬੂਤਰਾਂ 'ਚ ਬਾਜੀ ਨਿਬੜੀ। ਇਵਾਨ ਕੈਨੇਡਾ, ਗੁਰ ਗਗੜਾ, ਕੀਰਤ ਚੁਗਾਵਾਂ, ਆਮਣਾ ਜਨੇਤਪੁਰਾ, ਹਰਜੋਤ ਬੈਂਸ, ਹਰਗੁਣ ਬੋਡੇ, ਮਾਨਾ ਬੈਨੀਵਾਲ, ਐਡੀ ਕੈਲਪੁਰ ਅਤੇ ਕੀਰਤ ਚੌਂਕੀਮਾਨ। ਪਿੰਡ ਆਸਾਹੂਰ, ਕੁੱਲ ਕਬੂਤਰ ਉਣੰਜਾ, ਨੌ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਜਿਸ ਵਿੱਚ ਦੋ ਕਬੂਤਰ ਸੀਗੇ ਨਾਨਾ ਅਪਰਾ ਦੇ, ਪਿੰਡ ਆਸਾਹੂਰ। ਦੋ ਜੁਲਾਈ ਦੀਆਂ ਬਾਜ਼ੀਆਂ। ਪਿੰਡ ਸੀਲੋ ਖੁਰਦ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਸਤਾਰਾਂ, ਐਂਟਰੀ ਫੀਸ ਬਾਰਾਂ ਸੌ, ਸੱਤ ਵੱਜ ਕੇ ਪੰਜ ਮਿੰਟ 'ਤੇ ਦੋ ਕਬੂਤਰਾਂ 'ਚ ਸਾਂਝੀ ਹੋਈ। ਜੋਤ ਕਟਾਣੀ ਅਤੇ ਮਣੀ ਥਰੋੜ, ਪਿੰਡ ਸੀਲੋ ਖੁਰਦ ਦੇ, ਦੋ ਤਰੀਕ ਦੀ ਬਾਜੀ ਸੀ। ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ ਛਪੰਜਾ, ਐਂਟਰੀ ਫੀਸ ਬਾਈ ਸੌ, ਛੇ ਵਜੇ ਬਾਜੀ ਨਿਬੜੀ, ਤਿੰਨ ਕਬੂਤਰਾਂ 'ਚ ਸਾਂਝੀ ਹੋਈ। ਢਿੱਲੋਂ ਜੀਵਨ ਵਾਲਾ, ਬਲਵੀਰ ਗੋਂਸਲ ਅਤੇ ਗੱਗੂ ਘਰਾਣਾ, ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਬਠਿੰਡਾ। ਅਤੇ ਅਗਲੀ ਬਾਈ ਅਪੀਲ ਆਪਣਾ ਬਾਈ ਸਾਰੇ ਕਬੂਤਰਬਾਜ਼ ਵੀਰ ਨੂੰ ਹੱਥ ਜੋੜ ਕੇ, ਵੀਹ ਜੁਲਾਈ ਨੂੰ ਪਿੰਡ ਰਾਮਾ, ਜ਼ਿਲ੍ਹਾ ਮੋਗਾ, ਧਾਲੀਵਾਲ ਪੈਲਸ ਵਿਖੇ ਸਾਰੇ ਕਬੂਤਰਬਾਜ਼ ਭਰਾ ਪਹੁੰਚਿਓ। ਕੋਈ ਵੀ ਹੋਵੇ, ਲੈਬ ਵਾਲਾ ਹੋਵੇ, ਕੱਪਾਂ ਵਾਲੇ ਹੋਣ, ਜਿੰਨੇ ਕਬੂਤਰਬਾਜ਼ੀ ਨਾਲ ਜੁੜੇ ਹੋਏ ਨੇ ਸਾਰੇ ਵੀਰ ਆਪਦਾ ਆਪਦਾ ਫਰਜ਼ ਸਮਝ ਕੇ ਜ਼ਰੂਰ ਪਹੁੰਚਿਓ ਜੀ। ਅਤੇ ਕੋਈ ਵੀ ਕਬੂਤਰ ਕਬੂਤਰਬਾਜ਼ ਵੀਰ ਆਪਣਾ ਕੋਈ ਸੁਝਾਅ ਦੇਣਾ ਚਾਹੁੰਦਾ ਆ ਤਾਂ ਉਸ ਉਸ ਇਕੱਠ ਵਿੱਚ ਆਪਣਾ ਸੁਝਾਅ ਰੱਖ ਸਕਦਾ ਆ, ਆਪਣੀ ਗੱਲਬਾਤ ਕਰ ਸਕਦਾ ਆ। ਸੋ ਸਾਰੇ ਵੀਰਾਂ ਦਾ ਧੰਨਵਾਦ ਅਤੇ ਵੀਹ ਜੁਲਾਈ ਨੂੰ ਜ਼ਰੂਰ ਪਹੁੰਚਿਓ ਜੀ। ਰਾਮਾ, ਜ਼ਿਲ੍ਹਾ ਮੋਗਾ, ਧਾਲੀਵਾਲ ਪੈਲਸ ਜੀ ਅਤੇ ਪਿੰਡ ਰਾਮਾ, ਜ਼ਿਲ੍ਹਾ ਮੋਗਾ। ਅਤੇ ਬਾਈ ਬਣੇ ਸਾਰੇ ਕਬੂਤਰਬਾਜ਼ ਵੀ ਜਿੰਨੇ ਪਿਆਰ ਕਰਦੇ ਆ ਹੈ ਨਾ, ਸਾਰੇ ਪਹੁੰਚਿਓ। ਆਪਣੇ ਕਬੂਤਰਬਾਜ਼ ਵੀਰਾਂ ਦਾ ਆਪਣਾ ਸਾਰਿਆਂ ਦਾ ਫਰਜ਼ ਆ ਬਾਈ, ਠੀਕ ਆ, ਉੱਥੇ ਟਾਈਮ ਟੂ ਟਾਈਮ ਕੱਢ ਕੇ ਬਾਈ ਪਹੁੰਚਣ ਦਾ। ਅਤੇ ਸੋ ਸਾਰੇ ਵੀਰਾਂ ਦਾ ਇੱਕ ਵਾਰੀ ਫੇਰ ਧੰਨਵਾਦ ਅਤੇ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਸਾਰੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।